ਸਸਕਾਟੂਨ ਦੇ ਵਿੱਚ ਗ੍ਰੇਡ 8 ਤੇ ਅੰਡਰ ਰਾਈਡਿੰਗ ਪਬਲਿਕ ਟ੍ਰਾਂਜ਼ਿਟ ਦੇ ਵਿੱਚ ਬੱਚਿਆਂ ਦੇ ਲਈ ਮੁਫਤ ਬਾਲ ਕਿਰਾਇਆ ਸਤੰਬਰ ਦੇ ਵਿੱਚ ਆ ਸਕਦਾ ਹੈ। ਸਿਟੀ ਕੌਂਸਲ ਦੀ ਮੀਟਿੰਗ ਦਾ ਉਦੇਸ਼ ਟੇਬਲ ਤੇ ਕਈ ਵਿਕਲਪਾਂ ਦੇ ਨਾਲ ਇਸ ਮੁਫਤ ਕਿਰਾਏ ਦੀ ਪ੍ਰਣਾਲੀ ਨੂੰ ਕਿਵੇਂ ਲਾਗੂ ਕਰਨਾ ਹੈ ਬਾਰੇ ਚਰਚਾ ਹੋਈ। ਸਿਟੀ ਦੀ ਮੌਜੂਦਾ ਪਹੁੰਚ ਦੇ ਵਿੱਚ 5 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਮੁਫਤ ਕਿਰਾਇਆ ਕਿੰਡਰਗਾਰਟਨ ਤੇ ਗ੍ਰੇਡ 8 ਦੇ ਵਿਚਕਾਰ ਦੇ ਬੱਚਿਆਂ ਲਈ $2.25 ਤੇ ਹਾਈ ਸਕੂਲ ਦੇ ਵਿਦਿਆਰਥੀਆਂ ਦੇ ਲਈ $2.75 ਦਾ ਚਾਰਜ ਹੈ। ਸਿਟੀ ਪ੍ਰਸ਼ਾਸਨ ਦੀ ਰਿਪੋਰਟ ਦੇ ਮੁਤਾਬਕ ਮੁਫਤ ਕਿਰਾਇਆ ਗ੍ਰੇਡ 8 ਤੱਕ ਦੇ ਇਸ ਦੇ ਵਿੱਚ ਸ਼ਾਮਿਲ ਬੱਚਿਆਂ ਦੇ ਲਈ ਲਾਗੂ ਹੋਣਾ ਚਾਹੀਦਾ ਹੈ, ਜੋ ਐਲੀਮੈਂਟਰੀ ਸਕੂਲਾਂ ਦੇ ਸਾਰੇ ਬੱਚਿਆਂ ਨੂੰ ਯੋਗ ਬਣਾਉਂਦਾ ਹੈ। ਜੇਕਰ ਸਿਫਾਰਿਸ਼ਾਂ ਪਾਸ ਹੋ ਜਾਂਦੀਆਂ ਨੇ ਤਾਂ ਸਸਕਾਟੂਨ ਟ੍ਰਾਂਜ਼ਿਟ ਜਿਹੜੀ ਹੈ ਉਹ 1 ਸਤੰਬਰ ਨੂੰ ਲਾਂਚ ਹੋਣ ਤੱਕ ਪ੍ਰੋਗਰਾਮ ਨੂੰ ਅੱਗੇ ਵਧਾਉਣ ਲਈ ਇੱਕ ਮੁਹਿੰਮ ਚਲਾਏਗਾ। ਸਸਕਾਟੂਨ ਦੇ ਵਿੱਚ ਬੱਚਿਆਂ ਲਈ ਮੁਫਤ ਸ਼ਹਿਰੀ ਬੱਸ ਕਿਰਾਏ ਦੇ ਸਬੰਧ ਵਿੱਚ ਚਰਚਾ ਹੋ ਰਹੀ ਹੈ ਤੇ ਇਹ ਸਤੰਬਰ ਤੱਕ ਲਾਗੂ ਹੋ ਸਕਦਾ ਹੈ। ਇਸ ਖਬਰ ਨੇ ਬਹੁਤ ਸਾਰੇ ਉਪਭੋਗਤਾਵਾਂ ਤੇ ਸ਼ਹਿਰੀ ਵਾਸੀਆਂ ਦੇ ਵਿਚਾਰਾਂ ਨੂੰ ਆਪਣੇ ਵੱਲ ਆਕਰਸ਼ਿਤ ਕੀਤਾ ਹੈ। ਮੁਫਤ ਬੱਸ ਸੇਵਾਵਾਂ ਨੂੰ ਲਾਗੂ ਕਰਨ ਦੇ ਫੈਸਲੇ ਦੇ ਪਿੱਛੇ ਕਈ ਮਕਸਦ ਨੇ, ਜਿਨ੍ਹਾਂ ਵਿੱਚ ਪਰਿਵਾਰਾਂ ਦੀ ਮਦਦ, ਵਾਤਾਵਰਣ ਸੁਰੱਖਿਆ ਤੇ ਸਥਾਈ ਆਵਾਜਾਈ ਸਿਸਟਮ ਦਾ ਉੱਨਤੀਕਰਨ ਦਾ ਯਤਨ ਵੀ ਸ਼ਾਮਿਲ ਹੈ। ਬੱਚਿਆਂ ਲਈ ਮੁਫਤ ਬੱਸ ਸੇਵਾਵਾਂ ਲਿਆਉਣ ਦਾ ਸਭ ਤੋਂ ਵੱਡਾ ਮਕਸਦ ਪਰਿਵਾਰਾਂ ਦੀ ਵਿੱਤੀ ਮਦਦ ਕਰਨਾ ਹੈ। ਮਾਤਾ-ਪਿਤਾ ਤੇ ਸੰਬੰਧਿਤ ਪਰਿਵਾਰਾਂ ਲਈ ਬੱਸ ਕਿਰਾਏ ਦੀ ਰਾਹਤ ਕਾਫੀ ਲਾਭਕਾਰੀ ਸਾਬਤ ਹੋ ਸਕਦੀ ਹੈ। ਇਹ ਉਦਮ ਬੱਚਿਆਂ ਦੇ ਸਿੱਖਿਆ ਸੰਬੰਧੀ ਅਤੇ ਸਮਾਜਿਕ ਸਰਗਰਮੀਆਂ ਦੇ ਵਿੱਚ ਭਾਗੀਦਾਰੀ ਨੂੰ ਉਤਸ਼ਾਹਿਤ ਕਰੇਗਾ, ਕਿਉਂਕਿ ਬੱਸ ਦੇ ਕਿਰਾਏ ਦੇ ਬਗੈਰ ਯਾਤਰਾ ਬੱਚਿਆਂ ਲਈ ਆਸਾਨ ਹੋ ਜਾਏਗੀ। ਦੂਜਾ, ਇਹ ਉਦਮ ਵਾਤਾਵਰਨ ਦੀ ਸੁਰੱਖਿਆ ਲਈ ਵੀ ਇੱਕ ਵੱਡਾ ਕਦਮ ਹੈ। ਜਦੋਂ ਬੱਚੇ ਬੱਸਾਂ ਵਿੱਚ ਯਾਤਰਾ ਕਰਨਗੇ ਤਾਂ ਕਾਰਾਂ ਦੀ ਵਰਤੋਂ ਵੀ ਜਿਹੜੀ ਹੈ ਘਟੇਗੀ, ਜਿਸ ਨਾਲ ਵਾਤਾਵਰਣ ਵਿੱਚ ਕਾਰਬਨ ਉਤਸਰਜਨ ਦੇ ਵਿੱਚ ਵੀ ਕਮੀ ਆਵੇਗੀ। ਇਹ ਪਰਿਵਰਤਨ ਲਈ ਇੱਕ ਸਕਾਰਾਤਮਕ ਪਲ ਹੈ, ਜੋ ਸਸਕਾਟੂਨ ਸ਼ਹਿਰ ਦੀ ਹਵਾ ਦੀ ਗੁਣਵੱਤਾ ਵਿੱਚ ਸੁਧਾਰ ਕਰਨ ਦੇ ਵਿੱਚ ਵੀ ਸਹਾਇਕ ਹੋਵੇਗਾ। ਮੁਫਤ ਬੱਸ ਸੇਵਾਵਾਂ ਦੀ ਸ਼ੁਰੂਆਤ ਨਾਲ ਸਥਾਨਕ ਆਵਾਜਾਈ ਸਿਸਟਮ ਨੂੰ ਵੀ ਮਜ਼ਬੂਤੀ ਮਿਲੇਗੀ। ਬੱਸ ਸੇਵਾਵਾਂ ਦੇ ਪ੍ਰਚਾਰ ਦੇ ਨਾਲ ਜ਼ਿਆਦਾ ਲੋਕ ਇਹ ਸੇਵਾਵਾਂ ਵਰਤਣਗੇ, ਜਿਸ ਨਾਲ ਆਵਾਜਾਈ ਦੇ ਬਿਜ਼ਨਸ ਮਾਡਲ ਨੂੰ ਵੀ ਫਾਇਦਾ ਹੋਵੇਗਾ। ਇਸ ਨਾਲ ਬੱਸ ਸੇਵਾਵਾਂ ਵਿੱਚ ਨਵੇਂ ਸੁਧਾਰ ਆ ਸਕਦੇ ਨੇ, ਜਿਵੇਂ ਕਿ ਨਵੀਆਂ ਬੱਸਾਂ ਦੀ ਸ਼ੁਰੂਆਤ, ਬਹੁਤੇ ਸਫ਼ਰ ਰੂਟ ਅਤੇ ਵਧੀਆ ਸੇਵਾ ਸਮਾਂ। ਸਸਕਾਟੂਨ ਸ਼ਹਿਰੀ ਕੌਂਸਲ ਇਸ ਮੁੱਦੇ ਤੇ ਗੰਭੀਰ ਹੈ। ਕੌਂਸਲ ਦੇ ਮੈਂਬਰਾਂ ਨੇ ਕਈ ਵਾਰ ਸੰਬੰਧਿਤ ਬਹਿਸਾਂ ਕੀਤੀਆਂ ਤੇ ਲੋਕਾਂ ਦੇ ਵਿਚਾਰ ਵੀ ਜਾਣੇ। ਕੌਂਸਲ ਦੇ ਮੈਂਬਰਾਂ ਦੇ ਵਿਚਾਰ ਜਿਹੜੇ ਨੇ ਉਹ ਕਾਫੀ ਅਹਿਮ ਨੇ ਅਤੇ ਇਹ ਮਾਤਾ-ਪਿਤਾ ਤੇ ਬੱਚਿਆਂ ਲਈ ਇੱਕ ਵੱਡੀ ਸਹੂਲਤ ਹੋਵੇਗੀ। ਸਸਕਾਟੂਨ ਦੇ ਵਾਸੀਆਂ ਨੇ ਇਸ ਖਬਰ ਨੂੰ ਖੂਬਸੂਰਤੀ ਨਾਲ welcome ਕਿਹਾ ਹੈ। ਬਹੁਤ ਸਾਰੇ ਮਾਤਾ-ਪਿਤਾ ਤੇ ਜਿਹੜੇ ਅਧਿਆਪਕ ਨੇ ਇਸ ਦੀ ਕਾਫੀ ਜ਼ਿਆਦਾ ਹਮਾਇਤ ਕਰਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਬੱਸ ਕਿਰਾਏ ਦੀ ਬਚਤ ਨਾਲ ਉਹ ਹੋਰ ਵੀ ਮਹੱਤਵਪੂਰਨ ਗਤੀਵਿਧੀਆਂ ਦੇ ਵਿੱਚ ਪੈਸੇ ਲਗਾ ਸਕਣਗੇ। ਇਸ ਨਾਲ ਬੱਚਿਆਂ ਦੇ ਸਮਾਜਿਕ ਵਿਕਾਸ ਵਿੱਚ ਵੀ ਯੋਗਦਾਨ ਪਵੇਗਾ, ਕਿਉਂਕਿ ਉਹ ਸਹਿਜਤਾ ਦੇ ਨਾਲ ਆਪਣੇ ਸਾਥੀਆਂ ਨਾਲ ਮਿਲ ਸਕਣਗੇ ਤੇ ਹੋਰ ਵੱਖ-ਵੱਖ ਸਮਾਜਿਕ ਸੇਵਾਵਾਂ ਦਾ ਲਾਹਾ ਲੈ ਸਕਣਗੇ।
ਹਾਲਾਂਕਿ ਇਸ ਉੱਦਮ ਦੇ ਕਈ ਲਾਭ ਹਨ, ਪਰ ਇਸ ਨਾਲ ਕੁਝ ਚੁਣੌਤੀਆਂ ਵੀ ਜੁੜੀਆਂ ਹੋ ਸਕਦੀਆਂ ਨੇ। ਬੱਸ ਸੇਵਾਵਾਂ ਲਈ ਵਿੱਤੀ ਯੋਗਦਾਨ ਦੀ ਲੋੜ ਪਵੇਗੀ, ਜਿਸ ਨੂੰ ਪੂਰਾ ਕਰਨ ਲਈ ਸ਼ਹਿਰ ਨੂੰ ਹੋਰ ਵਿੱਤੀ ਸਰੋਤ ਲੱਭਣੇ ਪੈਣਗੇ। ਇਸ ਨਾਲ ਸਸਕਾਟੂਨ ਸ਼ਹਿਰ ਦੇ ਬਜਟ ਤੇ ਭਾਰ ਪੈ ਸਕਦਾ ਹੈ। ਸਿਟੀ ਦੀ ਮੁੱਖ ਪਹੁੰਚ ਵਿੱਚ 5 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਮੁਫਤ ਕਿਰਾਇਆ, ਕਿੰਡਰਗਾਰਟਨ ਤੇ ਗ੍ਰੇਡ 8 ਦੇ ਵਿਚਕਾਰ ਦੇ ਬੱਚਿਆਂ ਲਈ $2.25 ਤੇ ਹਾਈ ਸਕੂਲ ਦੇ ਵਿਦਿਆਰਥੀਆਂ ਦੇ ਲਈ $2.75 ਦਾ ਚਾਰਜ ਹੈ। ਸਿਟੀ ਪ੍ਰਸ਼ਾਸਨ ਨੇ ਰਿਪੋਰਟ ਦੇ ਵਿੱਚ ਸਿਫਾਰਸ਼ ਕੀਤੀ ਹੈ ਤੇ ਮੁਫਤ ਕਿਰਾਇਆ ਗ੍ਰੇਡ 8 ਤੱਕ ਦੇ ਵਿੱਚ ਸ਼ਾਮਿਲ ਬੱਚਿਆਂ ਲਈ ਲਾਗੂ ਹੋਣਾ ਚਾਹੀਦਾ ਹੈ, ਜੋ ਐਲੀਮੈਂਟਰੀ ਸਕੂਲਾਂ ਦੇ ਸਾਰੇ ਬੱਚਿਆਂ ਨੂੰ ਯੋਗ ਬਣਾਉਂਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।